ਪੰਜ ਪੌੜੀਆਂ ਪਾਠ ਜਪਜੀ ਸਾਹਿਬ ਸੁਣਾਉਣ ਤੇ ਇੱਕ ਪਲੇਟ ਫ੍ਰੀ ਦਿੱਤੀ ਜਾਵੇਗੀ।
ਸੋ ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਕਿ ਵਾਹਿਗੁਰੂ ਕਿਰਪਾ ਕਰੇ, ਇੱਕ ਤੇ ਦਸਵੰਧ ਨਿਕਲਦਾ ਰਵੇ ਤੇ ਇੱਕ ਤੇ ਲੋਕ ਖਾਲਸੇ ਦੀ ਹੋਰ ਜ਼ਿਆਦਾ ਪ੍ਰਚਾਰ ਵਧੇ। ਛੋਟੀ ਜਿਹੀ ਕੋਸ਼ਿਸ਼ ਕੀਤੀ ਆ। ਸਿਆਲ ਦੇ ਵਿੱਚ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਅੰਮ੍ਰਿਤਸਰ ਵਾਲਿਆਂ ਦਾ ਸਪੈਸ਼ਲ ਖਾਸ ਪੁਰਾਣੀ ਵਿਰਾਸਤ ਆ। ਨਹੀਂ ਸਰ, ਸਰ੍ਹੋਂ ਦਾ ਸਾਗ ਹੀ ਤਿਆਰ ਕਰੀਦਾ ਤੇ ਨਾਲ ਪਾਲਕ ਪਾ ਕੇ ਜੀ। ਤਕਰੀਬਨ 10 ਤੋਂ 11 ਘੰਟੇ ਲੱਗ ਜਾਂਦੇ ਪ੍ਰੋਪਰ ਰੋਟੀਆਂ ਬਣਾਉਣ ਮੱਕੀ ਦੀਆਂ, ਪ੍ਰੋਪਰ ਸਾਗ ਬਣਨ ਦੇ ਵਿੱਚ। ਸਰ, ਜਪਜੀ ਸਾਹਿਬ ਦਾ ਪਾਠ ਸੁਣਾਉਣ ਵਾਸਤੇ ਕਦੇ ਇੱਕ ਵੀ ਆਉਂਦਾ, ਕਦੇ ਦੋ ਵੀ ਆ ਜਾਂਦੇ, ਕਦੇ ਤਿੰਨ ਵੀ ਆ ਜਾਂਦੇ, ਕਦੇ ਚਾਰ ਵੀ, ਕਦੇ ਪੰਜ ਵੀ। ਕੱਲ੍ਹ ਛੇ ਆਏ ਸੀਗੇ। ਯਾਦ ਕਰਕੇ ਆ ਰਿਹਾ, ਕਈ ਮੋਨੇ ਘੋਨੇ ਆ ਰਿਹਾ, ਉਹ ਵੀ ਸਿਰ ਤੇ ਰੁਮਾਲ ਬੰਨ੍ਹ ਕੇ ਪਾਠ ਸੁਣਾਉਂਦੇ ਆ। ਆਪਾਂ ਉਹਨਾਂ ਨੂੰ ਓਨੀ ਸੇਵਾ ਕਰੀਦੀ ਜਿੰਨੀ ਪੈਸੇ ਦੇਣ ਵਾਲਿਆਂ ਦੀ ਕਰੀ ਆ, ਹਾਲਾਂਕਿ ਪਾਠ ਵਾਲਿਆਂ ਦੀ ਵੱਧ ਕਰੀਦੀ ਆ। ਕੋਈ ਹੌਸਲਾ ਦੇਣ ਤੱਕ ਨਹੀਂ ਆਇਆ, ਕਿਸੇ ਨੇ ਹੈਲਪ ਤੇ ਕੀ ਕਰਨੀ ਸੀ। ਕੋਈ NGO ਵਾਲੇ ਨਹੀਂ ਆਏ, ਕੋਈ ਜਿਹੜੇ ਪ੍ਰਚਾਰਕ ਆ ਸਾਡੇ ਬੜੇ ਬੜੇ, ਉਹ ਨਹੀਂ ਆਏ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਜਿੱਥੇ ਕਿ ਇੱਕ ਗੁਰਸਿੱਖ ਨੌਜਵਾਨ ਵੱਲੋਂ ਇੱਕ ਵੱਖਰੇ ਤਰੀਕੇ ਦਾ ਜਿਹੜਾ ਕਿ ਉਪਰਾਲਾ ਕੀਤਾ ਜਾ ਰਿਹਾ, ਜਿੱਥੇ ਕਿ ਉਹ ਸਰ੍ਹੋਂ ਦਾ ਸਾਗ ਮੱਕੀ ਦੀ ਰੋਟੀ ਵੇਚ ਰਿਹਾ। ਉੱਥੇ ਤਾਂ ਤਸਵੀਰਾਂ ਵਿਖਾਵਾਂਗੇ, ਕਿਉਂਕਿ ਉਹ ਜਿਹੜਾ ਨੌਜਵਾਨ ਆ ਉਸਨੇ ਇੱਕ ਵੱਖਰੀ ਤਰ੍ਹਾਂ ਦਾ ਉਪਰਾਲਾ ਵੀ ਕੀਤਾ ਵਾ ਗੁਰਸਿੱਖੀ ਨਾਲ ਜਿਹੜਾ ਜੋੜਨ ਦਾ, ਜਿਸ ਨਾਲ ਲਿਖਿਆ ਵਾ ਪੰਜ ਪੌੜੀਆਂ ਪਾਠ ਜਪਜੀ ਸਾਹਿਬ ਸੁਣਾਉਣ ਤੇ ਇੱਕ ਪਲੇਟ ਫ੍ਰੀ ਦਿੱਤੀ ਜਾਵੇਗੀ। ਤੁਸੀਂ ਦੇਖ ਸਕਦੇ ਹੋ ਜਿੱਥੇ ਕਿ ਉਹ ਸਰ੍ਹੋਂ ਦਾ ਸਾਗ ਮੱਕੀ ਦੀ ਰੋਟੀ ਵੇਚ ਰਿਹਾ ਵਾ, ਉੱਥੇ ਹੀ ਸਿੱਖੀ ਨੂੰ ਵੀ ਜਿਹੜਾ ਕਿ ਉਪਰਾਲਾ ਵਧਾਉਣ ਵਾਸਤੇ ਜਿਹੜਾ ਕਿ ਵਧਾ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਜਿਹੜਾ ਨੌਜਵਾਨ ਆ ਜਿਸ ਦਾ ਨਾਮ ਵਿਕਰਮ ਆ, ਗੱਲਬਾਤ ਵੀ ਕਰਾਂਗੇ ਵਿਕਰਮ ਦੇ ਨਾਲ ਤੇ ਪੁੱਛਾਂਗੇ ਵੀ ਵਿਕਰਮ ਦਾ ਅਜਿਹਾ ਕਿਸ ਤਰ੍ਹਾਂ ਜ਼ਿਹਨ ਚ ਆਇਆ ਵੀ ਸਰ੍ਹੋਂ ਦੇ ਸਾਗ ਤੇ ਮੱਕੀ ਦੀ ਰੋਟੀ ਦਾ ਕੰਮ ਸ਼ੁਰੂ ਕਰਨ ਦਾ ਅਤੇ ਨਾਲ ਦੇ ਨਾਲ ਜਿਹੜੀ ਕਿ ਪੰਜ ਪੌੜੀਆਂ ਪਾਠ ਜਪਜੀ ਸਾਹਿਬ ਸੁਣਾਉਣ ਦਾ। ਵਿਕਰਮ ਜੀ ਦੇ ਨਾਲ ਗੱਲਬਾਤ ਕਰਾਂਗੇ। ਵਿਕਰਮ ਜੀ, ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਸਾਡੇ ਚੈਨਲ 'ਤੇ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਕਰਮ ਜੀ, ਜ਼ਿਹਨ 'ਚ ਕਿਸ ਤਰ੍ਹਾਂ ਆਇਆ ਵੀ ਪੰਜ ਪੌੜੀਆਂ ਦਾ ਪਾਠ ਸੁਣਾਉਣ ਤੇ ਇੱਕ ਪਲੇਟ ਫ੍ਰੀ ਦਿੱਤੀ ਜਾਊਗੀ ਸਰ੍ਹੋਂ ਸਾਗ ਮੱਕੀ ਰੋਟੀ?
ਦੇਖੋ ਜੀ, ਜ਼ਿਹਨ 'ਚ ਤੇ ਵਾਹਿਗੁਰੂ ਦੀ ਕਿਰਪਾ ਨਾਲ ਕਾਰੋਬਾਰ ਤੇ ਕੋਈ ਕਰਨਾ ਹੀ ਤੇ ਕਾਰੋਬਾਰ ਚਲਾਉਣਾ ਨਾ ਚਲਾਉਣਾ ਉਸ ਵਾਹਿਗੁਰੂ ਦੇ ਹੱਥ ਵੱਸ ਆ। ਸੋ ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਕਿ ਵਾਹਿਗੁਰੂ ਕਿਰਪਾ ਕਰੇ, ਇੱਕ ਤੇ ਦਸਵੰਧ ਨਿਕਲਦਾ ਰਵੇ ਤੇ ਇੱਕ ਤੇ ਲੋਕ ਖਾਲਸੇ ਦੀ ਹੋਰ ਜ਼ਿਆਦਾ ਪ੍ਰਚਾਰ ਵਧੇ। ਛੋਟੀ ਜਿਹੀ ਕੋਸ਼ਿਸ਼ ਕੀਤੀ ਆ, ਲੋਕ ਆਉਣ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਪੰਜ ਪੌੜੀਆਂ ਦਾ ਪਾਠ ਸੁਣਾਉਣ ਤੇ ਫ੍ਰੀ ਖਾ ਕੇ ਜਾਣ।
ਤੇ ਮੈਨੂੰ ਦੱਸੋ ਵੀ ਜਿਹੜਾ ਕੰਮਕਾਜ ਸ਼ੁਰੂ ਕੀਤਾ ਤੁਸੀਂ ਸਰ੍ਹੋਂ ਸਾਗ ਤੇ ਮੱਕੀ ਦੀ ਰੋਟੀ, ਅਜਿਹਾ ਕੰਮ ਹੀ ਕਿਉਂ ਸ਼ੁਰੂ ਕੀਤਾ? ਹੋਰ ਵੀ ਬੜੇ ਕੰਮ ਸੀ, ਅਜਿਹਾ ਕੰਮ ਕਿਉਂ ਸ਼ੁਰੂ ਕੀਤਾ?
ਵੇਖੋ ਜੀ, ਸਿਆਲ ਆ ਗਿਆ ਆ। ਸਿਆਲ ਦੇ ਵਿੱਚ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਅੰਮ੍ਰਿਤਸਰ ਵਾਲਿਆਂ ਦਾ ਸਪੈਸ਼ਲ ਖਾਸ ਪੁਰਾਣੀ ਵਿਰਾਸਤ ਆ, ਉਹਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਆ। ਤੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਬਹੁਤ ਘੱਟ ਪਤਾ ਏ ਵਿਧੀ ਕੀ ਆ, ਸਾਗ ਬਣਾਉਣਾ ਕਿੱਦਾਂ, ਮੱਕੀ ਦੀ ਰੋਟੀ ਕਿੱਦਾਂ ਬਣਨੀ ਆ। ਪੁਰਾਣੇ ਵਿਰਾਸਤ ਨੂੰ ਲੋਕ ਭੁੱਲਦੇ ਜਾ ਰਹੇ ਆ, ਕੋਸ਼ਿਸ਼ ਕੀਤੀ ਆ ਉਹਨਾਂ ਨੂੰ ਯਾਦ ਦਿਵਾਉਣ ਦੀ।
ਬਿਲਕੁਲ ਜੀ। ਤੇ ਮੈਨੂੰ ਦੱਸੋ ਵਿਕਰਮ ਜੀ, ਸਰ੍ਹੋਂ ਦਾ ਸਾਗ ਜਿੱਥੇ ਮੱਕੀ ਰੋਟੀ ਤਿਆਰ ਕਰਦੇ ਹੋ ਤੇ ਇਸ ਵਿੱਚ ਕਿੰਨੀ ਕੁ ਮਿਹਨਤ ਲੱਗਦੀ ਹੈ? ਤੇ ਜੇਕਰ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਵਿੱਚ ਕਿੰਨੇ ਮੈਂਬਰ ਨੇ ਤੇ ਕਿਹੜਾ ਕਿਹੜਾ ਮੈਂਬਰ ਤੁਹਾਡੇ ਨਾਲ ਸਹਿਯੋਗ ਕਰਦੇ ਨੇ, ਇਹ ਜ਼ਰੂਰ ਸਾਂਝਾ ਕਰਦੇ ਹੋ। ਜਿਹੜਾ ਸਰ੍ਹੋਂ ਦਾ ਸਾਗ ਤੁਸੀਂ ਤਿਆਰ ਕਰਦੇ ਹੋ, ਇਹ ਸਰ੍ਹੋਂ ਦਾ ਸਾਗ ਤਿਆਰ ਕਰਦੇ ਹੋ ਜਾਂ ਹੋਰ ਵੀ ਅਸੀਂ ਦੇਖਦੇ ਹਾਂ ਵੀ ਸਾਗ ਕਈ ਤਰ੍ਹਾਂ ਦੇ ਹੁੰਦੇ ਨੇ?
ਨਹੀਂ ਸਰ, ਸਰ੍ਹੋਂ ਦਾ ਸਾਗ ਹੀ ਤਿਆਰ ਕਰੀਦਾ ਅਤੇ ਨਾਲ ਪਾਲਕ ਪਾ ਕੇ ਦੀ ਤਕਰੀਬਨ 10 ਤੋਂ 11 ਘੰਟੇ ਲੱਗ ਜਾਂਦੇ ਪ੍ਰੋਪਰ ਰੋਟੀਆਂ ਬਣਾਉਣ ਮੱਕੀ ਦੀਆਂ, ਪ੍ਰੋਪਰ ਸਾਗ ਬਣਨ ਦੇ ਵਿੱਚ ਮਤਲਬ ਸਾਰਾ ਦਿਨ ਲੱਗ ਹੀ ਜਾਂਦਾ ਏ। ਮੇਰੇ ਮਾਤਾ ਜੀ ਆ ਨਾਲ, ਮੇਰੀ ਵਾਈਫ ਆ, ਮੈਂ ਖੁਦ ਜਾ ਕੇ ਕਰਦਾ ਨਾਲ। ਪਹਿਲਾਂ ਤਾਂ ਤਕਰੀਬਨ 30-40 ਕਿੱਲੋ ਬਾਲਣ ਚਾਹੀਦਾ ਇਹਨੂੰ ਬਣਾਉਣ ਵਾਸਤੇ, ਫਿਰ ਤਕਰੀਬਨ 6-7 ਘੰਟੇ ਇਹਨੂੰ ਰਿੰਨ੍ਹਣਾ ਪਊਗਾ, ਫਿਰ ਇਹਨੂੰ ਆਲਣ ਪਾਉਣਾ ਪਊ, ਘੋਟਣਾ ਪਊਗਾ। ਤਕਰੀਬਨ ਇਹਦਾ ਕਾਫੀ ਲੰਮਾ ਵਿਧੀ, ਬਹੁਤ ਸਾਰੀ ਮਿਹਨਤ ਲੱਗਦੀ ਇਹਦੇ 'ਤੇ।
ਤੇ ਮੈਨੂੰ ਦੱਸੋ ਵਿਕਰਮ ਜੀ, ਜਿਹੜਾ ਸਰ੍ਹੋਂ ਦਾ ਤੁਸੀਂ ਸਾਗ ਤਿਆਰ ਕਰਦੇ ਹੋ ਤੇ ਇਹ ਜਿਹੜਾ ਸਾਗ ਆ ਸਪੈਸ਼ਲ ਤੁਸੀਂ ਚੁੱਲ੍ਹੇ 'ਤੇ ਤਿਆਰ ਕਰਕੇ ਲਿਆਉਂਦੇ ਹੋ ਜਾਂ ਵੀ ਗੈਸ 'ਤੇ ਤਿਆਰ ਹੁੰਦਾ ਜਿਹੜਾ?
ਹਾਂਜੀ, ਚੁੱਲ੍ਹੇ 'ਤੇ ਤਿਆਰ ਕਰੀਦਾ ਜੀ। ਜੇ ਗੈਸ 'ਤੇ ਬਣਦਾ ਹੁੰਦਾ ਤਾਂ ਸ਼ਹਿਰ ਵਾਲਿਆਂ ਬਣਾ ਲੈਣਾ ਸੀ। ਆ ਪਿੱਛੇ ਜੇ ਤੁਸੀਂ ਘਟਨਾ ਵੀ ਵੇਖੀ ਹੋਣੀ ਆ, ਸੀਟੀਆਂ ਮਰਾਉਣ ਡਿਆ ਸਾਗ 'ਚ ਤੇ ਫਟ ਜਾਂਦਾ ਏ। ਇਹ ਤਾਂ ਬੜਾ ਮਤਲਬ ਪ੍ਰੋਸੈਸ ਜਿਹੜਾ ਪੁਰਾਣਾ ਪਿੰਡਾਂ ਦਾ ਆ, ਚੁੱਲ੍ਹੇ 'ਤੇ ਹੀ ਬਣਨਾ ਇਹਨੇ ਤੇ ਪਤੀਲੇ 'ਚ ਹੀ ਬਣਨਾ ਜਾਂ ਹਾਂਡੀ 'ਚ ਬਣਨਾ ਏ।
ਤੇ ਮੈਨੂੰ ਦੱਸੋ ਵਿਕਰਮ ਜੀ, ਇਹ ਜਿਹੜਾ ਕੰਮ ਤੁਸੀਂ ਸ਼ੁਰੂ ਕੀਤਾ ਵਾ, ਇਸ ਤੋਂ ਪਹਿਲਾਂ ਕਿਹੜੇ ਕਿਹੜੇ ਕੰਮ ਕੀਤੇ ਨੇ ਤੇ ਜ਼ਿੰਦਗੀ ਦਾ ਕਰੀਏ ਕਿੰਨੀ ਕੁ ਮਿਹਨਤ ਕਰਨੀ ਪੈ ਜਾਂਦੀ ਆ? ਤੇ ਤੁਹਾਡੇ ਜੇ ਪਿਤਾ ਦੀ ਗੱਲ ਕਰੀਏ, ਤੁਹਾਡੇ ਪਿਤਾ ਜੀ ਦਾ ਕੀ ਨਾਂ ਆ ਤੇ ਕੀ ਕੰਮ ਕਰਦੇ ਸੀ? ਤੁਹਾਡੇ ਪਿਤਾ ਜੀ ਹੈ ਦੁਨੀਆ ਤੇ ਕਿ ਜਾਂ ਚਲੇ ਗਏ ਨੇ?
ਸਰ, ਪਿਤਾ ਜੀ ਦਾ ਨਾਂ ਸਲਵਿੰਦਰ ਸਿੰਘ ਜੀ ਆ ਤੇ ਉਹ 2007 ਦੇ ਵਿੱਚ ਉਹਨਾਂ ਦੀ ਡੈਥ ਹੋ ਗਈ। ਮਿਹਨਤ ਮਜ਼ਦੂਰੀ ਕਰਦੇ ਰਹੇ ਉਹ ਵੀ, ਤੇ 2007 'ਚ ਜਦੋਂ ਡੈਥ ਹੋ ਗਈ ਮੈਂ 8ਵੀਂ ਕਲਾਸ ਵਿੱਚ ਸੀ। ਫਿਰ ਹਾਲਾਤ ਥੋੜ੍ਹੇ ਵਿਗੜਦੇ ਗਏ, ਫਿਰ ਹਾਲਾਤਾਂ ਨੂੰ ਲੈਂਦੇ ਹੋਏ ਫਿਰ ਦੁਕਾਨ 'ਤੇ ਕੰਮ ਕਰਨਾ ਸ਼ੁਰੂ ਕੀਤਾ ਕਰਿਆਨੇ ਦੀ, ਤੇ ਉਸ ਤੋਂ ਬਾਅਦ ਨਾਲ ਨਾਲ ਪੜ੍ਹਾਈ ਕੀਤੀ, ਪਲੱਸ 2 ਪਾਸ ਕੀਤੀ ਆ, ਨਾਲ ਨਾਲ ਕੰਮ ਕਰਦੇ ਰਹੇ। ਉਸ ਤੋਂ ਬਾਅਦ ਸਰ ਮਿਹਨਤ ਮਜ਼ਦੂਰੀ ਕੀਤੀ ਆ, ਭੱਠਿਆਂ 'ਤੇ ਵੀ ਕੰਮ ਕੀਤਾ ਆ, ਦਿਹਾੜੀਆਂ ਵੀ ਲਾਈਆਂ ਏ, ਰਾਜਗਿਰੀ ਦਾ ਕੰਮ ਵੀ ਕੀਤਾ ਏ, ਗ੍ਰੰਥੀ ਸਿੰਘ ਦੀ ਡਿਊਟੀ ਵੀ ਨਿਭਾਈ, ਅੱਜ ਵੀ ਨਿਭਾਈ ਦੀ ਆ। ਤੇ ਮਾਲਕ ਨੇ ਚਲੋ ਜਿੱਥੇ ਵੀ ਸਾਡੀ ਹੈਸੀਅਤ ਜਾਂ ਸਾਡੀ ਔਕਾਤ ਉੱਥੇ ਰੱਖਿਆ ਏ, ਜਿੰਨੇ ਜੋਗੇ ਹੈਗੇ ਆ ਮਾਲਕ ਓਨਾ ਦੇ ਰਿਹਾ ਏ, ਤੇ ਬਹੁਤ ਚੜ੍ਹਦੀ ਕਲਾ, ਵਾਹਿਗੁਰੂ ਦੀ ਕਿਰਪਾ ਕਰੇ ਮਾਲਕ।
ਤੇ ਮੈਨੂੰ ਇਸ ਵੀ ਜੇ ਗੱਲ ਕਰੀਏ ਅੰਮ੍ਰਿਤਸਰ ਦੀ ਗੱਲ ਕਰੀਏ, ਅੰਮ੍ਰਿਤਸਰ ਤੋਂ ਚੋਗਾਵਾਂ ਪਿੰਡ ਤੁਹਾਡਾ, ਅੰਮ੍ਰਿਤਸਰ ਤੋਂ 20-22 ਕਿਲੋਮੀਟਰ ਸਫ਼ਰ ਪੈ ਜਾਂਦਾ। ਡੇਲੀ ਸਫ਼ਰ ਕਰਦੇ ਹੋ, ਠੰਡ ਦਾ ਮੌਸਮ ਅਸੀਂ ਦੇਖਿਆ ਵੀ ਤੁਹਾਡੇ ਪਰਿਵਾਰ ਵੀ ਤੁਹਾਡੇ ਨਾਲ ਆਉਂਦੇ ਆ, ਬੱਚੇ ਵੀ, ਤੁਹਾਡਾ ਛੋਟਾ ਬੱਚਾ ਵੀ ਆ, ਤੁਹਾਡੀ ਧਰਮ ਪਤਨੀ ਵੀ ਆ, ਤੇ ਫਿਰ ਕਿਸ ਤਰ੍ਹਾਂ ਸਮਾਂ ਕੱਢ ਲੈਂਦੇ ਹੋ ਜੇ ਟਾਈਮ ਸਿਰ ਚੱਲਦੇ ਹੋ? ਠੰਡ ਬਹੁਤ ਪੈ ਰਹੀ ਹੈ।
ਨਹੀਂ ਸਰ, ਠੰਡ ਤੇ ਹੁਣ ਰਾਤ ਦਿਨ ਇੱਕੋ ਮੌਸਮ ਤੇ ਚੇਂਜ ਹੋਣਾ ਨਹੀਂ ਆ ਤਕਰੀਬਨ ਲੋਹੜੀ ਤੱਕ, ਤੇ ਆਉਣਾ ਵੀ ਪੈਣਾ, ਜਾਣਾ ਵੀ ਪੈਣਾ ਹੈ।
ਤੇ ਮਾਲਕ ਕਿਰਪਾ ਰੱਖੇ, ਧੁੰਦ ਦੇ ਵਿੱਚ ਆ ਜਾਈਦਾ, ਲੇਟ ਥੋੜ੍ਹਾ ਆ ਜਾਈਦਾ ਏ ਤੇ ਥੋੜ੍ਹਾ ਟਾਈਮ ਨਾਲ ਚੱਲ ਜਾਈਦਾ ਏ, ਪਰ ਮੌਸਮ ਤੇ ਤੁਹਾਨੂੰ ਪਤਾ ਹੀ ਹੁਣ ਮਹੀਨਾ ਇੱਕ ਇੱਦਾਂ ਹੀ ਰਹਿਣਾ।
ਤੇ ਮੈਨੂੰ ਦੱਸੋ ਵੀ ਜਿਵੇਂ ਤੁਸੀਂ ਲਿਖਿਆ ਵੀ ਜਪਜੀ ਸਾਹਿਬ ਦਾ ਪੰਜ ਪੌੜੀਆਂ ਦਾ ਪਾਠ ਸੁਣਾਉਣ ਤੇ ਇੱਕ ਪਲੇਟ ਫ੍ਰੀ ਦਿੱਤੀ ਜਾਊਗੀ, ਕਿੰਨੇ ਕੁ ਲੋਕ ਆ ਕੇ ਛਕਦੇ ਨੇ ਆ ਕੇ? ਹੁਣ ਤੱਕ ਕਿੰਨੇ ਕੁ ਦਿਹਾੜੀ 'ਚ ਲੋਕ ਆ ਜਾਂਦੇ ਨੇ ਇੱਕ ਪਲੇਟ ਖਾਣ ਵਾਸਤੇ, ਜਪਜੀ ਸਾਹਿਬ ਦਾ ਪਾਠ ਸੁਣਾਉਣ ਵਾਸਤੇ ਪੰਜ ਪੌੜੀਆਂ ਦਾ?
ਸਰ, ਜਪਜੀ ਸਾਹਿਬ ਦਾ ਪਾਠ ਸੁਣਾਉਣ ਵਾਸਤੇ ਕਦੇ ਇੱਕ ਵੀ ਆਉਂਦਾ, ਕਦੇ ਦੋ ਵੀ ਆ ਜਾਂਦੇ, ਕਦੇ ਤਿੰਨ ਵੀ ਆ ਜਾਂਦੇ, ਕਦੇ ਚਾਰ ਵੀ, ਕਦੇ ਪੰਜ ਵੀ। ਕੱਲ੍ਹ ਛੇ ਆਏ ਸੀਗੇ ਤੇ ਵੱਧ ਰਹੀ ਆ ਗਿਣਤੀ ਹੌਲੀ ਹੌਲੀ। ਕਿਸੇ ਵੇਲੇ ਇੱਕ ਵੀ ਨਹੀਂ ਆਉਂਦਾ, ਕਿਸੇ ਵੇਲੇ ਛੇ ਸੱਤ ਵੀ ਆ ਰਿਹਾ ਤੇ ਹੌਲੀ ਹੌਲੀ ਵੱਧ ਰਹੀ ਆ ਗਿਣਤੀ, ਜਿਉਂ-ਜਿਉਂ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਪਤਾ ਲੱਗ ਰਿਹਾ ਏ ਤੇ ਵੱਧ ਰਹੀ ਆ ਗਿਣਤੀ।
ਤੇ ਵਿਕਰਮ ਜੀ, ਜ਼ਿਹਨ ਕਿਸ ਤਰ੍ਹਾਂ ਆਇਆ? ਮੈਂ ਜਿਵੇਂ ਪਹਿਲਾਂ ਗੱਲ ਕੀਤੀ ਹੈ ਵੀ ਜਿੱਥੇ ਤੁਸੀਂ ਕੰਮ ਸ਼ੁਰੂ ਕੀਤਾ ਆਪਣਾ ਬੜੀ ਮਿਹਨਤ ਮਜ਼ਦੂਰੀ ਕਰਨ ਵਾਸਤੇ, ਦੇਖਿਆ ਵੀ ਗਾਹਕ ਵੀ ਆਉਂਦਾ ਵਾ, ਕਈ ਵਾਰ ਨਹੀਂ ਵੀ ਆਉਂਦਾ, ਪਰ ਕਈ ਵਾਰੀ ਫ੍ਰੀ ਵਾਲੇ ਵੀ ਅਲਾਉ ਆ ਜਾਂਦੇ। ਜਿਵੇਂ ਤੁਸੀਂ ਦੇਖਿਆ ਵੀ ਜਪਜੀ ਸਾਹਿਬ ਦਾ ਪੰਜ ਪੌੜੀਆਂ ਪਾਠ ਹੈ, ਇਹ ਤੁਹਾਡੇ ਜ਼ਿਹਨ 'ਚ ਕਿਸ ਤਰ੍ਹਾਂ ਆਇਆ? ਕਿਉਂ ਬੜਾਵਾ ਦਿੱਤਾ? ਤੁਹਾਡੇ ਮਨ 'ਚ ਕਿੱਦਾਂ ਵਿਚਾਰ ਆਇਆ ਇਹ?
ਸਰ ਵੇਖੋ, ਦਸਵੰਧ ਦੇਣਾ ਬੜਾ ਜ਼ਰੂਰੀ ਆ। ਗੁਰੂ ਰਾਮਦਾਸ ਦੇ ਘਰ ਬੈਠੇ ਆ ਤੇ ਹਰ ਸਿੱਖ ਨੂੰ ਦਸਵੰਧ ਦੇਣਾ ਚਾਹੀਦਾ, ਕੱਢਣਾ ਚਾਹੀਦਾ ਏ। ਤੇ ਸਾਡੀ ਜਿੰਨੀ ਵੀ ਇਨਕਮ ਹੁੰਦੀ ਆ, ਜਿੰਨੀ ਵੀ ਕਮਾਈ ਹੁੰਦੀ ਆ, ਬਸ ਆਉਣ ਜਾਣ 'ਚ ਹੀ ਰਹਿੰਦੀ ਆ, ਦਸਵੰਧ ਨਹੀਂ ਨਿਕਲ ਰਿਹਾ। ਛੋਟੀ ਜਿਹੀ ਕੋਸ਼ਿਸ਼ ਕੀਤੀ ਆ, ਇੱਕ ਦਸਵੰਧ ਨਿਕਲਦਾ ਰਹੂ, ਇੱਕ ਗੁਰੂ ਰਾਮਦਾਸ ਦੇ ਚਰਨਾਂ 'ਚ ਹਾਜ਼ਰੀ ਲੱਗਦੀ ਰਹੂਗੀ ਤੇ ਗੁਰਬਾਣੀ ਦੀ ਛੋਟੀ ਜਿਹਾ ਪ੍ਰਚਾਰ ਕਰਨ ਦੀ ਪਹਿਲ, ਛੋਟਾ ਜਿਹਾ ਕਦਮ ਚੁੱਕਿਆ, ਮਾਲਕ ਕਿਰਪਾ ਕਰੇਗਾ ਜੀ।
ਕੀ ਲੱਗਦਾ ਵੀ ਤੁਹਾਡੇ ਇਸ ਦੇ ਨਾਲ ਸਿੱਖੀ ਨੂੰ ਵੱਧ ਤੋਂ ਵੱਧ ਪ੍ਰਫੁੱਲਤ ਕਰੋਗੇ, ਸਿੱਖੀ ਨੂੰ ਬੜਾਵਾ ਦੋਗੇ, ਲੋਕ ਸਿੱਖੀ ਨਾਲ ਜੁੜਨਗੇ ਤੁਹਾਡੇ ਨਾਲ ਇਸ ਚੀਜ਼ ਨੂੰ ਲੈ ਕੇ?
ਬਿਲਕੁਲ ਜੀ ਬਿਲਕੁਲ। ਕਈ ਆ ਰਿਹਾ ਯਾਦ ਕਰਕੇ ਆ ਰਿਹਾ, ਕਈ ਮੋਨੇ ਘੋਨੇ ਆ ਰਿਹਾ ਵੀ ਸਿਰ ਤੇ ਰੁਮਾਲ ਬੰਨ੍ਹ ਕੇ ਪਾਠ ਸੁਣਾਉਂਦੇ ਆ। ਆਪਾਂ ਉਹਨਾਂ ਨੂੰ ਓਨੀ ਸੇਵਾ ਕਰੀਦੀ ਜਿੰਨੀ ਪੈਸੇ ਦੇਣ ਵਾਲਿਆਂ ਦੀ ਕਰੀ ਆ, ਹਾਲਾਂਕਿ ਪਾਠ ਵਾਲਿਆਂ ਦੀ ਵੱਧ ਕਰੀਦੀ ਆ। ਕਿ ਪਾਠ ਬੜਾ ਸਾਨੂੰ ਗੁਰਬਾਣੀ ਨਾਲ ਪਿਆਰ ਆ ਵੀ ਜਿੰਨਾ ਸਾਨੂੰ ਗੁਰਬਾਣੀ ਨੇ ਦਿੱਤਾ ਸੀ ਤੇ ਕੁਛ ਕਰ ਨਹੀਂ ਪਾਏ, ਤੇ ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਕਰਨ ਦੀ, ਮਾਲਕ ਕਿਰਪਾ ਕਰੇ।
ਪਰ ਕੀ ਲੱਗਦਾ ਵੀ ਜਿਹੜੀ ਸਾਡੀਆਂ ਕਮੇਟੀਆਂ ਨੇ ਜਾਂ ਸਾਡੇ ਪ੍ਰਬੰਧਕ ਨੇ ਜਾਂ ਸਿੱਖੀ ਨੂੰ ਅੱਗੇ ਲੈ ਕੇ ਜਾਣ ਵਾਸਤੇ ਉਪਰਾਲਾ ਵੀ ਕਰਦੇ ਨੇ, ਵੱਖ-ਵੱਖ ਸਿੱਖੀਆਂ ਦੇ ਲੋਕਾਂ ਨੂੰ ਸਿਖਾਉਣ ਵਾਸਤੇ ਕੈਂਪ ਵੀ ਲਾਏ ਜਾਂਦੇ, ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ ਵੀ ਸਿੱਖੀ ਨਾਲ ਜੋੜਨਾ ਚਾਹੀਦਾ, ਕੀ ਲੱਗਦਾ ਹਜੇ ਵੀ ਬੜੇ ਉਪਰਾਲੇ ਨੇ ਜਿਹੜੇ ਕਿ ਸਿੱਖੀ ਜੋੜਨ ਵਾਸਤੇ ਸਾਨੂੰ ਹੋਰ ਵੀ ਜਾ ਕੇ ਜਿਹੜੇ ਨੇ ਨੌਜਵਾਨ ਕੇਸ ਕਤਲ ਕਰਾ ਦਿੰਦੇ ਨੇ, ਅਸੀਂ ਦੇਖਦੇ ਖਾਸ ਕਰਕੇ ਸਿੱਖਾਂ ਦੇ ਬੱਚੇ ਜਿਹੜੇ ਨੇ, ਕੀ ਲੱਗਦਾ ਹਜੇ ਵੀ ਹੋਰ ਜਾਗਰੂਕ ਹੋਣ ਦੀ ਲੋੜ ਹੈਗੀ ਹੈ?
ਬਿਲਕੁਲ ਜੀ ਬਿਲਕੁਲ, ਜ਼ਰੂਰ ਹੋਣ ਦੀ ਲੋੜ ਆ। ਮੇਰੀਆਂ ਤਕਰੀਬਨ ਤੁਹਾਡੇ ਚੈਨਲ ਤੋਂ ਤੇ ਹੋਰ ਵੀ ਸਾਰੇ ਚੈਨਲਾਂ, ਮਤਲਬ 20 ਤੋਂ ਪਲੱਸ ਚੈਨਲਾਂ ਤੇ ਵੀਡੀਓ ਪੈ ਚੁੱਕੀ ਆ, ਕੋਈ ਹੌਸਲਾ ਦੇਣ ਤੱਕ ਨਹੀਂ ਆਇਆ। ਕਿਸੇ ਨੇ ਹੈਲਪ ਤੇ ਕੀ ਕਰਨੀ ਸੀ, ਕੋਈ NGO ਵਾਲੇ ਨਹੀਂ ਆਏ, ਕੋਈ ਜਿਹੜੇ ਪ੍ਰਚਾਰਕ ਆ ਸਾਡੇ ਬੜੇ ਬੜੇ ਉਹ ਨਹੀਂ ਆਏ, ਕੋਈ ਜਿਨ੍ਹਾਂ ਨੂੰ ਅਸੀਂ ਸੁਣ ਸੁਣ ਸਟਾਰ ਬਣਾਇਆ ਸਿੰਗਰਾਂ ਨੂੰ ਉਹ ਨਹੀਂ ਆਏ, ਜਿਨ੍ਹਾਂ ਦੇ ਅਸੀਂ ਮਤਲਬ NGO ਚੱਲ ਰਿਹਾ ਬੜੇ ਸਾਰੇ, ਉਹ ਕਿਸੇ ਨੇ ਸਾਥ ਨਹੀਂ ਦਿੱਤਾ। ਹੈਲਪ ਤੇ ਛੱਡੋ, ਕੋਈ ਹੌਸਲਾ ਦੇਣ ਵੀ ਨਹੀਂ ਆਇਆ। ਸਿਰਫ ਸਾਡੇ ਵਰਗੇ ਜਿਹੜੇ ਗ੍ਰੰਥੀ ਆ, ਸਾਡੇ ਵਾਂਗੂ ਲੋਕਾਂ ਦੇ ਘਰਾਂ ਜਾਂ ਗੁਰਦੁਆਰਾ ਸਾਹਿਬ ਡਿਊਟੀ ਨਿਭਾਉਂਦੇ, ਉਹ ਆ ਰਹੇ ਆ, ਹੌਸਲਾ ਦੇ ਰਿਹਾ, ਬੜਾ ਵਧੀਆ ਲੱਗਦਾ। ਪਰ ਜਿਨ੍ਹਾਂ ਤੋਂ ਆਸ ਕੀਤੀ ਜਾ ਸਕਦੀ ਉਹ ਕੋਈ ਨਹੀਂ ਆਇਆ, ਸਿਰਫ ਹੌਸਲਾ ਦੇਣ ਵੀ ਨਹੀਂ ਆਇਆ।
ਪਰ ਗੱਲ ਕਰੀਏ ਹੌਸਲੇ, ਤੁਸੀਂ ਦੇਖ ਰਹੇ ਵੀ ਜਿੱਥੇ ਤੁਸੀਂ ਮਿਹਨਤ ਕਰਦੇ ਹੋ, ਇਹ ਕੰਮ ਕਰਦੇ ਹੋ, ਤੁਸੀਂ ਪਾਠੀ ਸਿੰਘ ਹੀ ਹੋ, ਕਹਿੰਦੇ ਗੁਰੂ ਦੇ ਵਜ਼ੀਰ ਵੀ ਤੁਹਾਨੂੰ ਕਿਹਾ ਜਾਂਦਾ ਵਾ, ਪਰ ਕੀ ਲੱਗਦਾ ਨਹੀਂ ਵਿਕਰਮਜੀਤ ਸਿੰਘ ਜੀ, ਜਿਹੜੇ ਕਿ ਗੁਰੂ ਦੇ ਵਜ਼ੀਰ ਸਿਰਫ ਨਾਂ ਦੇ ਵਜ਼ੀਰ ਰਹਿ ਗਏ ਨੇ, ਘਰ ਦੇ ਹਾਲਾਤ ਜਿਹੜੇ ਨੇ ਉਹ ਬੜੇ ਬਦ ਤੋਂ ਬਦਤਰ ਨੇ, ਅੱਜ ਵੀ ਤੁਹਾਨੂੰ ਮਿਹਨਤ ਕਰਨੇ ਪੈ ਕੇ ਦੋ ਦੋ ਤਿੰਨ ਤਿੰਨ ਕੰਮ ਕਰਨੇ ਪੈਂਦੇ ਨੇ, ਫਿਰ ਜਾ ਕੇ ਘਰ ਦਾ ਗੁਜ਼ਾਰਾ ਹੁੰਦਾ ਜਾ ਕੇ?
ਸਰ ਵੇਖੋ, ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਆਪ ਮਿਹਨਤ ਕਰਦੇ ਰਹੀਏ, ਗੁਰਬਾਣੀ ਨਾਲ ਜੁੜੇ ਰਹੀਏ। ਦੱਸੋ, ਮੇਰੇ ਤੋਂ ਪਹਿਲਾਂ ਵੀ ਬੜੇ ਸਾਰੇ ਗਿਆਨੀ ਬੈਠੇ ਨੇ ਜਿਨ੍ਹਾਂ ਨੇ ਬੜਾ ਸਿਰ ਮੱਥਾ ਲਾਇਆ ਏ SGPC ਨਾਲ, ਪਰ ਉਹਨਾਂ ਦੇ ਮਤਲਬ ਕਿਸੇ ਤਰ੍ਹਾਂ ਦਾ ਕੋਈ ਅਸਰ ਨਹੀਂ ਆ ਕਿ ਗ੍ਰੰਥੀ ਸਿੰਘ ਨਾਲ ਕੋਈ ਵੀ ਕਿਸੇ ਤਰ੍ਹਾਂ ਦੀ ਹੈਲਪ ਕਰਨ ਨੂੰ ਤਿਆਰ ਨਹੀਂ ਆ, ਕੋਈ ਸਪੋਰਟ ਕਰਨ ਨੂੰ ਤਿਆਰ ਨਹੀਂ ਆ, ਉਹਨਾਂ ਦੀ ਬਾਂਹ ਫੜਨ ਨੂੰ ਤਿਆਰ ਨਹੀਂ ਆ। ਬੜੇ ਬੜੇ ਥਾਵਾਂ 'ਤੇ ਇਹ ਗੱਲ ਹੋ ਚੁੱਕੀ ਆ, ਬੜੇ ਬੜੇ ਅਹੁਦੇਦਾਰਾਂ ਨੇ ਜਾਂ ਦੂਜਿਆਂ ਨੇ ਬੜੇ ਥਾਵਾਂ 'ਤੇ ਕਿਹਾ ਲੋਕਾਂ ਨੂੰ ਵੀ ਗ੍ਰੰਥੀ ਸਿੰਘਾਂ ਦੀ ਬਾਂਹ ਫੜੋ, ਪਰ ਇੱਦਾਂ ਦਾ ਕੁਛ ਹੋ ਨਹੀਂ ਰਿਹਾ ਵੀ ਗ੍ਰੰਥੀ ਸਿੰਘ ਗੁਰੂ ਦੇ ਲੜ ਲੱਗਾ ਰਹੇ, ਉਹਨੂੰ ਆਪਣੀ ਮਿਹਨਤ ਕਰਨੀ ਹੀ ਪੈਂਦੀ ਆ। ਮੈਂ ਵੀ ਗ੍ਰੰਥੀ ਸਿੰਘ ਦੀ ਡਿਊਟੀ ਨਿਭਾਉਣ ਤੋਂ ਪਹਿਲਾਂ ਦਿਹਾੜੀ ਵੀ ਕਰਦਾ ਏ, ਫਿਰ ਨਿਊ ਡਿਊਟੀ ਵੀ ਨਿਭਾਈ ਦੀ ਆ। ਚਲੋ ਮਾਲਕ ਦੇ ਘਰ ਦੇਰ ਆ, ਅੰਧੇਰ ਨਹੀਂ, ਮਾਲਕ ਕਿਰਪਾ ਕਰੂਗਾ ਜਲਦੀ।
ਪਰ ਗੱਲ ਕਰੀ, ਤੁਸੀਂ ਕਹਿੰਦੇ ਵੀ ਦਿਹਾੜੀ ਵੀ ਕਰਨੀ ਪੈਂਦੀ ਹੈ ਕਈ ਵਾਰੀ, ਤੇ ਕਈ ਵਾਰੀ ਜਦੋਂ ਦਿਹਾੜੀ ਕਰਨ ਜਾਂਦੇ ਹੋ, ਜਿਹਦੇ ਘਰੇ ਦਿਹਾੜੀ ਕਰਦੇ ਹੋ, ਉਹ ਨਹੀਂ ਕਹਿੰਦੇ ਵੀ ਬਾਬਾ ਜੀ ਤੁਸੀਂ ਤੇ ਗ੍ਰੰਥੀ ਸਿੰਘ ਜੇ ਤੁਸੀਂ ਦਿਹਾੜੀ ਕਰ ਰਹੇ ਹੋ, ਉਦੋਂ ਫਿਰ ਮਨ 'ਚ ਕੀ ਵਿਚਾਰ ਆਉਂਦਾ ਹੈ?
ਨਹੀਂ ਜੀ ਨਹੀਂ, ਉਹ ਤਾਂ ਕਹਿੰਦੇ ਆ ਵੀ ਸਾਡਾ ਕੰਮ ਕਰੋ ਬਸ, ਦਿਹਾੜੀ ਦੇਣੀ ਤੁਹਾਨੂੰ, ਕੰਮ ਤੇ ਲੱਗੇ ਰਹੋ ਬਸ। ਇੱਦਾਂ ਦਾ ਕਿਸੇ ਨੇ ਕੁਛ ਨਹੀਂ ਕਿਹਾ, ਮਨ 'ਚ ਕੁਛ ਨਹੀਂ ਆਉਂਦਾ ਵੀ ਸਾਡੇ ਮਾਲਕ ਦਾ ਫਲਸਫਾ ਹੈ, ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ, ਬਸ ਉਸੇ ਵਿੱਚ ਲੱਗੇ ਹੋਏ ਆ, ਮਾਲਕ ਜ਼ਰੂਰ ਫਲ ਪਾਏਗਾ।
ਬਿਲਕੁਲ ਜੀ। ਤੇ ਜਾਂਦੇ ਜਾਂਦੇ ਸਾਡੇ ਦਰਸ਼ਕ ਜਿਹੜੇ ਦੇਖ ਰਹੇ ਤੁਹਾਨੂੰ ਦੇਸ਼ਾਂ ਵਿਦੇਸ਼ਾਂ 'ਚ, ਕੀ ਸੁਨੇਹਾ ਹੀ ਦੇਣਾ ਚਾਹੋਗੇ, ਖਾਸ ਕਰਕੇ ਅੰਮ੍ਰਿਤਸਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਆਪਣੀ ਸਿਹਤ ਨਾਲ ਖਿਲਵਾੜ ਨਾ ਕਰੋ, ਆਪਣੇ ਵਿਰਸੇ ਨਾਲ ਜੁੜੇ ਰਹੋ ਤੇ ਕੁਦਰਤ ਵੱਲੋਂ ਜਿਹੜੀਆਂ ਬਣਾਈਆਂ ਹੋਈਆਂ ਚੀਜ਼ਾਂ ਉਹਨੂੰ ਖਾਓ। ਜਿਹੜੀਆਂ ਅਸੀਂ ਖੁਦ ਬਣਾ ਲਈਆਂ ਉਹ ਸਾਨੂੰ ਬਿਮਾਰ ਕਰ ਰਹੀਆਂ ਏ, ਉਸ ਤੋਂ ਥੋੜ੍ਹਾ ਜਿਹਾ ਧਿਆਨ ਨਾਲ ਆਪਣੀ ਤੇ ਆਪਣੇ ਬੱਚਿਆਂ ਦੀ ਸੰਭਾਲ ਕਰੋ।
ਅਸੀਂ ਤੇ ਇਹਦੇ ਵੀ ਖਾਸ ਕਰਕੇ ਬਿਕਰਮਜੀਤ ਸਿੰਘ ਜੀ, ਅੰਮ੍ਰਿਤਸਰ ਦੀ ਗੱਲ ਕਰੀਏ, ਜਿਵੇਂ ਮੈਂ ਦੇਖਿਆ ਵੀ ਅੰਮ੍ਰਿਤਸਰ ਦੇ ਲੋਕ ਨੇ ਜ਼ਿਆਦਾ ਖਾਣ ਪੀਣ ਦੇ ਬਹੁਤ ਸ਼ੌਕੀਨ ਨੇ। ਅਸੀਂ ਦੇਖਿਆ ਵੀ ਜੰਕ ਫੂਡ ਬਹੁਤ ਖਾਂਦੇ ਨੇ, ਠੀਕ ਹੈ ਨਾ, ਪਰ ਉੱਥੇ ਤੁਸੀਂ ਇੱਕ ਪੰਜਾਬੀ ਵਿਰਾਸਤ ਜਿਹੜੀ ਸਾਡੇ ਲੋਕ ਭੁੱਲਦੇ ਜਾਂਦੇ ਨੇ, ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ ਤੇ ਚਾਟੀ ਲੱਸੀ, ਉਹਨਾਂ ਤੁਸੀਂ ਫਿਰ ਵਾਪਸ ਲੈ ਕੇ ਆਏ ਹੋ। ਕੀ ਲੱਗਦਾ ਤੁਹਾਡਾ ਜਿਹੜਾ ਉਪਰਾਲਾ ਵਾ ਇਹ ਲੋਕਾਂ ਨੂੰ ਵਾਸਤੇ ਵਧੀਆ ਰਹੂਗਾ? ਲੋਕ ਜਿਹੜੇ ਨੇ ਫਾਸਟ ਫੂਡ ਘਟਾ ਕੇ ਤੁਹਾਡੇ ਵੱਲ ਜਿਹੜਾ ਕਿ ਜ਼ਿਆਦਾ ਆਉਣਗੇ, ਖਿੱਚ ਕੇ ਇੱਧਰ ਆਉਣਗੇ?
ਜ਼ਰੂਰ ਜੀ ਜ਼ਰੂਰ, ਬਣਨਗੇ ਹੌਲੀ ਹੌਲੀ ਜ਼ਰੂਰ, ਕਿਉਂਕਿ ਸਾਡੇ ਲੋਕਾਂ ਨੂੰ ਵੈਸੇ ਵੀ ਸਮਝ ਤਾਂ ਆਉਂਦੀ ਆ ਪਰ ਲੇਟ ਆਉਂਦੀ ਆ, ਲੇਟ ਹੀ ਸਹੀ ਪਰ ਆਵੇ ਜ਼ਰੂਰ। ਹੌਲੀ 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 ਹੌਲੀ। ਸਿਰਫ ਮੇਰੇ ਕੋਲ ਆ ਰਿਹਾ ਜਿਹੜੇ 40 ਤੋਂ ਪਲੱਸ ਵਾਲੇ, 40 ਤੋਂ ਥੱਲੇ ਵਾਲੇ ਫਾਸਟ ਫੂਡ ਵੱਲ ਹੀ ਜਾ ਰਹੇ, ਪਰ ਆਪਾਂ ਨੂੰ ਇਹਦੇ ਨਾਲ ਕੋਈ ਦਿੱਕਤ ਨਹੀਂ ਆ, ਕੋਈ ਪਰੇਸ਼ਾਨੀ, ਮਾਲਕ ਕਿਰਪਾ ਕਰੂਗਾ। ਜਿਹੜੀ ਅੱਜ ਦੀ ਜਨਰੇਸ਼ਨ ਆ ਉਹਨੂੰ ਥੋੜ੍ਹਾ ਸਮਾਂ ਜ਼ਰੂਰ ਲੱਗੂਗਾ, ਪਰ ਸਮਝਣਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਬਿਕਰਮਜੀਤ ਸਿੰਘ। ਤੁਸੀਂ ਦੇਖਿਆ ਵੀ ਜਿਹੜੇ ਕਿ ਉਪਰਾਲਾ ਕਰ ਰਹੇ ਨੇ ਅਤੇ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ ਵੇਚਦੇ ਨੇ। ਤੁਸੀਂ ਦੇਖ ਰਹੇ ਹੋ ਵੀ ਸਟੈਂਡਰਡ ਢਾਬਾ ਨਾਂ ਰੱਖਿਆ ਵੀਰ ਨੇ ਅਤੇ ਗੁਰੂ ਗ੍ਰੰਥੀ ਸਿੰਘ ਵੀ ਇਹ ਨੌਜਵਾਨ ਜਿੱਥੇ ਕਿ ਮਿਹਨਤ ਕਰਕੇ ਆਪਣਾ ਇਹ ਪਰਿਵਾਰ ਦਾ ਪੇਟ ਪਾਲਦਾ, ਉੱਥੇ ਗ੍ਰੰਥੀ ਸਿੰਘ ਦੀ ਡਿਊਟੀ ਵੀ ਨਿਭਾ ਰਿਹਾ ਤੇ ਉੱਥੇ ਜਿਹੜਾ ਕਿ ਨਾਲ ਸਿੱਖੀ ਨੂੰ ਬੜਾਵਾ ਦੇਣ ਵਾਸਤੇ, ਸਿੱਖੀ ਨੂੰ ਵਧਾਉਣ ਵਾਸਤੇ ਪੰਜ ਪੌੜੀਆਂ ਦਾ ਪਾਠ ਜਪਜੀ ਸਾਹਿਬ ਸੁਣਾਉਣ ਤੇ ਇੱਕ ਪਲੇਟ ਫ੍ਰੀ ਦਿੱਤੀ ਜਾਊਗੀ, ਉਸ ਨੂੰ ਜਿਹੜਾ ਕਿ ਉਪਰਾਲਾ ਦਿੱਤਾ ਜਾ ਰਿਹਾ ਵਾ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਨੌਜਵਾਨ ਦੀ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਆ ਕਰੋ ਤਾਂ ਜੋ ਕਿ ਜਿਹੜੇ ਘਰ ਦੇ ਹਾਲਾਤ ਚੰਗੇ ਹੋ ਸਕਣ। ਜਿੱਥੇ ਕਿ ਸਾਡੀ ਪੰਜਾਬੀ ਮਾਂ ਬੋਲੀ ਨੂੰ ਅੱਗੇ ਲੈ ਕੇ ਆਇਆ, ਉੱਥੇ ਸਾਡੀ ਜਿਹੜੇ ਨੌਜਵਾਨ ਸਿੱਖੀ ਤੋਂ ਦੂਰ ਹੁੰਦੇ ਜਾਂਦੇ ਨੇ, ਉਹਨਾਂ ਨੂੰ ਜਿਹੜਾ ਕਿ ਸਿੱਖੀ ਦੇ ਰਾਹ ਤੇ ਲੈ ਕੇ ਜਿਹੜਾ ਨੌਜਵਾਨ ਆ ਰਿਹਾ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, Central Punjab TV ਲਈ ਅੰਮ੍ਰਿਤਸਰ।